ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਫਾਇਰਿੰਗ ਹੁੰਦੀ ਹੈ। ਫਾਇਰਿੰਗ ਇਸ ਕਦਰ ਹੁੰਦੀ ਹੈ, ਬਦਮਾਸ਼ ਨੇ ਜਿਹੜੇ ਗੱਡੀ ਦੇ ਵਿੱਚ ਸਵਾਰ ਹੁੰਦੇ ਨੇ ਤੇ ਗੱਡੀ ਇਸ ਤਰੀਕੇ ਦੇ ਨਾਲ ਭਜਾਉਂਦੇ ਨੇ ਕਿ 3 ਤੋਂ 4 ਲੋਕ ਨੇ ਜਿਹੜੇ ਜ਼ਖਮੀ ਹੋ ਜਾਂਦੇ ਨੇ, ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਸੱਟ ਜਾਂ ਫੇਟ ਮਾਰ ਕੇ ਚਲੇ ਜਾਂਦੇ ਨੇ। ਤਾਂ ਜਿਸ ਤੋਂ ਬਾਅਦ ਜਦੋਂ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੈ ਤਾਂ ਬਦਮਾਸ਼ ਨੇ ਜਿਹੜੇ ਆਪਣੇ ਆਪ ਨੂੰ ਬਚਾਉਣ ਦੇ ਲਈ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੰਦੇ ਨੇ। ਤਾਂ ਪੁਲਿਸ ਵੀ ਫਿਰ ਜਵਾਬੀ ਕਾਰਵਾਈ ਕਰਦੇ ਦੌਰਾਨ ਫਾਇਰਿੰਗ ਕਰਦੀ ਹੈ ਤੇ ਗੋਲੀਆਂ ਨੇ ਜਿਹੜੀਆਂ ਬਦਮਾਸ਼ਾਂ ਦੀਆਂ ਗੱਡੀਆਂ ਦੇ ਵਿੱਚ ਜਾ ਲੱਗਦੀ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਜੋ ਗੱਡੀ ਚਲਾ ਰਿਹਾ ਸੀ ਸ਼ਖਸ, ਦਰਅਸਲ ਉਹ ਪਹਿਲਾਂ ਤੋਂ ਹੀ ਪੁਲਿਸ ਨੂੰ ਵਾਂਟਡ ਸੀ, ਪਹਿਲਾਂ ਤੋਂ ਹੀ 3 ਤੋਂ 4 ਮਾਮਲੇ ਉਸ ਦੇ ਉੱਪਰ ਦਰਜ ਸੀ। ਤਾਂ ਵਿਸਥਾਰਪੂਰਵਕ ਇਨਫੋਰਮੇਸ਼ਨ ਹੈ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਸ਼ਾਮ ਦੀ ਗੱਲ ਹੈ ਜੀ, ਅੱਜ SHO ਜਿਹੜੇ ਆਪਣੇ 4 ਨੰਬਰ ਨੇ ਜੀ, ਇਹ ਆਪਣੇ ਏਰੀਆ ਦੇ ਵਿੱਚ ਸੀਗੇ ਜੀ।
ਜੀ। ਜੀ।
ਇਹਨਾਂ ਦੇ ਕੋਲੋਂ ਗੱਡੀ ਆ ਜਿਹੜੀ ਇਨ ਕੁਐਸਚਨ ਹੈਗੀ, ਜਿਹੜੀ ਤੁਸੀਂ ਦੇਖ ਰਹੇ ਹੋ, ਕਰੇਟਾ ਗੱਡੀ, ਕਾਲੇ ਰੰਗ ਦੀ ਗੱਡੀ ਹੈ।
ਜੀ। ਠੀਕ ਹੈ।
ਇਹ ਬਹੁਤ ਤੇਜ਼ ਸਪੀਡ ਨਾਲ ਇਹਨਾਂ ਕੋਲ ਨਿਕਲੀ। ਇਹਨਾਂ ਨੇ ਸੋਚਿਆ ਕਿ ਹਾਂ ਵੀ ਕੋਈ ਡਾਊਟਫੁਲ ਲੱਗਦੀ ਹੈ, ਇਹਨਾਂ ਨੇ ਉਹਦਾ ਪਿੱਛਾ ਕਰਨਾ ਸ਼ੁਰੂ ਕੀਤਾ।
ਹੂੰ।
ਇਹ ਗੱਡੀ ਮਤਲਬ ਇੰਨੀ ਤੇਜ਼ ਰਫ਼ਤਾਰੀ ਦੇ ਨਾਲ ਆਈ ਹੈ, ਇੰਨੀ ਤੇਜ਼ ਰਫ਼ਤਾਰੀ ਦੇ ਨਾਲ ਆਈ ਹੈ,
Sir, camera facing.
ਜੀ।
ਇਹਨੇ ਰਸਤੇ ਦੇ ਵਿੱਚ ਤਿੰਨ ਚਾਰ ਜਗ੍ਹਾ ਤੇ ਜਿਹੜੇ ਪ੍ਰਾਈਵੇਟ ਬੰਦੇ ਵਹੀਕਲ ਵਾਲੇ ਉਹ ਵੀ ਹਿੱਟ ਕੀਤੇ ਆ। ਇਹਨਾਂ ਦੇ ਵਿੱਚੋਂ ਦੋ ਤਿੰਨ ਜਣੇ ਇੰਜਰ ਵੀ ਹੋਏ ਨੇ।
ਅੱਛਾ ਜੀ।
ਉਹਦੇ ਵਿੱਚ ਹੁਣ ਜੀ ਜਦੋਂ ਇਹ ਰਸਤੇ ਦੇ ਇੱਥੋਂ ਆ ਰਹੇ, ਪਿੱਛਾ ਕਰ ਰਹੇ ਸੀਗੇ ਜੀ, ਇਹਨਾਂ ਨੇ ਜਿਹੜਾ ਵਿੱਚ ਇਹਦੇ ਵਿੱਚ ਇੱਕ ਮੇਨ ਜਿਹੜਾ ਬੰਦਾ ਹੈਗਾ ਉਹ ਲਵ ਗਿੱਲ ਹੈ।
ਜੀ। ਹਾਂਜੀ। ਕੀ ਨਾਮ ਹੈ?
ਲਵ ਗਿੱਲ ਹੈ ਜੀ।
ਲਵ ਗਿੱਲ।
ਹਾਂ, ਆਲਰੇਡੀ ਉਹਦੇ ਖਿਲਾਫ 5-6 ਮੁਕੱਦਮੇ ਦਰਜ ਨੇ ਜੀ।
ਭਾਈ, ਥੋੜਾ ਥੱਲੇ ਕਰ।
ਅੱਛਾ ਜੀ।
ਨੋਟੋਰੀਅਸ ਕ੍ਰਿਮੀਨਲ ਹੈ, ਆਲਰੇਡੀ ਵਾਂਟਡ ਹੈਗਾ। ਸਾਡੇ ਤੇ 4 ਨੰਬਰ ਦੇ ਮੁਕੱਦਮਾ ਦਰਜ ਹੈਗਾ, 37 ਨੰਬਰ ਮੁਕੱਦਮਾ ਹੈਗਾ, ਉਹਦੇ ਵਿੱਚ ਇਹ ਆਲਰੇਡੀ ਵਾਂਟਡ ਹੈਗਾ ਜੀ।
ਠੀਕ ਹੈ ਜੀ। ਠੀਕ ਹੈ।
ਤੇ ਇਹਨੇ ਜਦੋਂ ਆਏ ਆ, ਪਿੱਛਾ ਕਰਦਿਆਂ ਕਰਦਿਆਂ ਇਹਨੇ ਫਿਰ ਪੁਲਿਸ ਪਾਰਟੀ ਦੇ ਉੱਪਰ ਇਹਨੇ ਫਾਇਰ ਵੀ ਕੀਤਾ ਜੀ।
ਅੱਛਾ ਸਰ।
ਉਹਦੀ ਰਿਟੈਲੀਏਸ਼ਨ ਦੇ ਵਿੱਚ SHO ਨੇ ਵੀ ਤਿੰਨ ਫਾਇਰ ਕੀਤੇ ਨੇ, ਜਿਹੜੇ ਕਿ ਇਹਨਾਂ ਦੀ ਗੱਡੀ ਦੇ ਵਿੱਚ ਲੱਗੇ ਨੇ।
ਹੂੰ।
ਸਰ, ਕਿੰਨੇ ਟੋਟਲ ਫਾਇਰ ਹੋਏ?
ਇੱਕ ਫਾਇਰ ਮੇਰੇ ਖਿਆਲ 'ਚ ਉਹਨੇ ਕੀਤਾ ਹੈ ਜੀ, ਜੋ ਹਜੇ ਤੱਕ ਆਇਆ ਸਾਹਮਣੇ ਜੀ, ਤੇ ਤਿੰਨ ਤੇ ਦੋ ਜਾਂ ਤਿੰਨ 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 ਫਾਇਰ ਇਹਨਾਂ ਵੱਲੋਂ ਇਹਨਾਂ ਦੇ ਸਰਕਾਰੀ ਵੈਪਨ ਤੋਂ ਹੋਏ ਨੇ ਜੀ।
ਜੀ।
ਮਤਲਬ ਸਰ, ਉਹਦੇ ਲੱਗੀ ਵੀ ਹੈ ਗੋਲੀ?
ਨਹੀਂ, ਐਸਾ ਸੱਚ ਕਿਸੇ ਤੇ ਕੋਈ ਲੱਗੀ ਨਹੀਂ ਹੈਗੀ ਗੋਲੀ।
ਗੱਡੀ 'ਚ ਬੰਦੇ ਕਿੰਨੇ ਸਵਾਰ ਸੀਗੇ?
ਤਿੰਨ ਤਾਂ ਸਾਫ਼ ਨਜ਼ਰ ਆ ਰਹੇ ਆ ਜੀ, ਜਿਹਦੇ ਵਿੱਚ ਇੱਕ SHO ਸਾਹਿਬ, ਕਿਉਂਕਿ ਇਹ ਬਤੌਰ ਇਹਨਾਂ ਦੇ ਏਰੀਆ ਨੇ, ਉਹਦੇ ਉਹ ਆਇਡੈਂਟੀਫਾਈ ਉਹਨੂੰ ਕਰਦੇ ਨੇ।
ਅੱਛਾ ਜੀ। ਸਰ, ਕਿੱਥੇ ਦਾ ਰਹਿਣ ਵਾਲਾ ਇਹ ਬੰਦਾ?
ਇਹ ਛਾਉਣੀ ਮਹੱਲੇ ਦਾ ਜੀ।
ਛਾਉਣੀ ਮਹੱਲੇ ਦਾ ਰਹਿਣ ਵਾਲਾ।
ਜੀ
ਸਰ, ਜਿੱਦਾਂ ਪਹਿਲਾਂ ਜਿਹੜੇ ਮੁਕੱਦਮੇ ਨੇ ਸਰ, ਉਹ ਕੋਈ ਚੋਰੀ ਦੇ ਨੇ ਜਾਂ ਫਿਰ ਕੋਈ ਗੈਂਗਵਾਰ ਦੇ ਕੋਈ ਸਿਲਸਿਲੇ?
ਨਹੀਂ, ਇਦਾਂ ਹੀ ਹੈ ਜੀ ਕਿ ਇਹ ਮਤਲਬ ਲੜਾਈ ਝਗੜੇ ਤੇ ਨੋਟੋਰੀਅਸ ਹੈਗਾ ਜੀ ਇਹ।
ਲੜਾਈ ਝਗੜੇ।
ਆਲਰੇਡੀ ਇਹ 37 ਨੰਬਰ FIR ਹੈਗੀ ਦਰਜੇ ਦੇ 4 ਨੰਬਰ ਦੇ, ਉਹਦੇ ਵਿੱਚ ਵਾਂਟਡ ਹੈਗਾ।
ਹੂੰ।
He yet to be arrested in that FIR also.
ਹੂੰ।
ਸਰ, ਜਿਹੜੀ ਗੱਡੀ ਫੜੀ ਉਹਦੇ ਚ ਕੁਝ ਬਰਾਮਦ ਹੋਇਆ, ਕੋਈ
ਨਹੀਂ, ਅਜੇ ਹੁਣ ਤਲਾਸ਼ੀ ਲੈਣਗੇ ਜੀ ਇਹ।
ਸਰ, ਉਹਦੇ ਵਿੱਚ ਆਪਾਂ ਦੇਖ ਰਹੇ ਇੱਕ ਹੁੱਕੇ ਵਾਲੀ ਪੈਪ ਪਈ ਸੀਗੀ, ਮਤਲਬ ਕੋਈ
ਹਥਿਆਰ ਵਗੈਰਾ ਜਾਂ ਕੁਝ?
ਦੇਖੋ ਜੀ, ਹੁਣ ਉਹਦੇ ਵਿੱਚ ਕੀ, ਉਹਦੇ ਵਿੱਚ ਕੋਈ ਇਦਾਂ ਦਾ ਉਹਦੇ ਵਿੱਚ ਕੋਈ ਹੈਗਾ ਆ ਪਦਾਰਥ ਉਹਦੇ ਵਿੱਚ ਹੈਗਾ ਕਿ ਜਿਹੜਾ ਕਿ ਸਾਡੀ ਉਹਦੇ ਵਿੱਚ ਜੁਰਮ ਦੀ ਸ਼੍ਰੇਣੀ ਚ ਆਉਂਦਾ ਆ, ਤੇ ਉਹ ਨੈਚੁਰਲੀ ਉਸ ਹਿਸਾਬ ਨਾਲ ਕਾਰਵਾਈ ਹੋਊਗੀ ਜੀ।
ਕੈਪਸੂਲ ਵਗੈਰਾ। ਜੀ। ਹਾਂ। ਹੂੰ। ਜੀ ਜੀ। ਹਾਂ। ਸਰ, ਕੀ ਜਿਹੜੇ ਬੰਦੇ ਹਿੱਟ ਕੀਤੇ ਨੇ ਉਹ ਸਰ ਮਤਲਬ ਠੀਕ ਨੇ ਜਾਂ ਕੋਈ ਕਿਸ ਤਰ੍ਹਾਂ ਕੋਈ ਇਦਾਂ ਦੀ ਇਤਲਾਹ ਮਿਲੀ ਆਪਾਂ ਨੂੰ?
ਹਿੱਟ ਕੀਤੇ ਨੇ ਇਹਦੇ, ਮੈਂ ਕਿਹਾ ਦਰੇਸੀ ਦੇ ਏਰੀਆ ਦਾ ਕੋਈ ਹੈਗਾ, ਕੋਈ ਆਟੋ ਵਾਲਾ ਹਿੱਟ ਕੀਤਾ ਜੀ ਜੋਧੇਵਾਲ ਦੇ ਏਰੀਆ ਦੇ ਵਿੱਚ ਜੀ।
ਯੋਧੇ ਵਾਲੇ ਦੇ ਏਰੀਏ ਦੇ। ਅੱਛਾ ਜੀ।
ਮੈਂ ਕਿਹਾ ਉਹਦੇ ਵੀ ਮੈਂ ਕੋਈ ਇੰਜਰੀ ਹੋਈ ਆ ਉਹਦੇ ਜੀ।
ਇਹ ਸਰ ਕਿਹੜੀ ਜਗ੍ਹਾ ਤੋਂ ਸ਼ੁਰੂ ਹੋਈ ਗੱਡੀ ਭਜਾਣੀ ਨੇ, ਕਿੱਥੇ ਤੱਕ ਲੈ ਕੇ ਆਏ?
ਇਹ ਇਹਨਾਂ ਨੇ 4 ਨੰਬਰ ਏਰੀਆ ਛਾਉਣੀ ਮਹੱਲੇ ਤੋਂ ਜੀ,
ਛਾਉਣੀ ਮਹੱਲੇ ਤੋਂ ਕਿੱਧਰੋਂ ਕਿੱਧਰੋਂ ਲੈ ਕੇ ਆਏ ਇਹ?
ਛਾਉਣੀ ਮਹੱਲੇ ਤੋਂ ਰੂਟ ਇਹਨੇ ਫੋਲੋ ਕੀਤਾ ਜੀ, ਛਾਉਣੀ ਮਹੱਲਾ, ਫਿਰ ਇੱਧਰ ਆ ਆਪਣਾ ਜਲੰਧਰ ਬਾਈਪਾਸ ਕਾਰਾਬਾਰਾ ਰੋਡ ਹੈ ਜੀ, ਰੋਂਗ ਸਾਈਡ ਹੀ ਆਇਆ ਇਹ, ਰੋਂਗ ਸਾਈਡ ਆਇਆ ਜੀ।
ਅੱਛਾ ਜੀ। ਅੱਛਾ, ਮਤਲਬ ਕਿਸੇ ਦੀ ਜਾਨ ਵੀ ਜਾ ਸਕਦੀ ਸੀਗੀ ਅਗਰ ਜਿਸ ਹਿਸਾਬ ਨਾਲ ਰੋਂਗ ਸਾਈਡ ਆਇਆ।
ਜੀ ਨਹੀਂ, ਦੇਖੋ ਜਾਨ ਤਾਂ ਹੁਣ ਦੇਖੋ, ਜੇ ਤੁਸੀਂ ਆ ਗੱਡੀ ਦੀ ਪੋਜੀਸ਼ਨ ਦੇਖਦੇ ਹੋ, ਇਹ ਚਲੋ ਇਹ ਤਾਂ ਮਤਲਬ ਪਰਮਾਤਮਾ ਦੀ ਕਿਰਪਾ ਕਿ ਜਿਹੜੇ ਹਿਸਾਬ ਨਾਲ ਗੇਟ ਦੇ ਵਿੱਚ ਗੱਡੀ ਹਿੱਟ ਹੋਈ ਆ, ਸ਼ਾਮ ਦਾ ਏਰੀਆ, ਸ਼ਾਮ ਦਾ ਵੇਲਾ ਹੈਗਾ, ਛਾਂ ਹੈਗੀ ਆ ਤੇ ਦੁਨੀਆ ਇਸ ਵੇਲੇ ਬਾਹਰ ਬੈਠੀ ਹੁੰਦੀ ਆਪਣੇ ਬੱਚੇ ਲੈ ਕੇ, ਕਿਸੇ ਦੇ ਵਿੱਚ ਹਿੱਟ ਕਰ ਜਾਂਦੀ ਤੇ ਹਾਂ ਜੀ, ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਜੀ। ਜੀ। ਹਾਂ। ਜੀ। ਸਰ, ਇਸ ਵੇਲੇ ਗੱਡੀ ਕਿਹੜੀ ਜਗ੍ਹਾ ਤੇ ਵੱਜੀ ਹੈ ਸਰ? ਇਹ ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਸਲਿਮ ਟਾਬਰੀ ਦਾ ਏਰੀਆ ਜੀ, ਇਹ ਭੌਰਾ ਪਿੰਡ ਜੀ, ਭੌਰਾ ਪਿੰਡ ਹੈ ਜੀ।
ਭੋਰਾ ਪਿੰਡ ਦੇ ਵਿੱਚ ਵੱਜੀ ਹੈ।
ਸਰ, ਕੋਈ ਫੜਿਆ ਗਿਆ ਜੀ?
ਨਹੀਂ, ਇਹ ਜਦੋਂ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਜੀ, ਇੱਥੋਂ ਜੇ ਪਿੱਛੇ ਹੋ ਕੇ ਫੇਰ ਜਦੋਂ ਇੱਥੋਂ ਬਲਾਈਂਡ ਹੋ ਗਏ ਤੇ ਐਸਐਚਓ ਸਾਹਿਬ ਵੀ ਇਹ ਮਗਰ ਉੱਠ ਕੇ ਆਏ ਆ। ਹੁਣ ਇੱਥੇ ਆ ਕੇ ਜਦੋਂ ਮਗਰ ਆਏ ਨੇ ਤੇ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਤੇ ਉਨੀ ਦੇਰ ਨੂੰ ਇਹ ਤਿੰਨੇ ਜਣੇ ਇੱਥੋਂ ਗੱਡੀ ਚੋਂ, ਤਿੰਨ ਜਾਂ ਚਾਰ ਜਾਂ ਜਿੰਨੇ ਵੀ ਵਿੱਚ ਸੀਗੇ ਉਹਦੇ ਵਿੱਚ ਇਹ ਤੇ
ਤੇ ਸਰ, ਕਿੰਨੇ ਕੁ ਵਜੇ ਦਾ ਵਾਕਿਆ ਹੈਗਾ?
ਇਹ ਵਾਕਿਆ ਇਹ ਹਾਂ, ਇਹ ਜਿਹੜੀ ਇਨਫੋਰਮੇਸ਼ਨ ਮੈਨੂੰ ਆਈ ਆ ਜੀ, ਇਹ ਆਈ ਆ 7:20 ਮਿੰਟ ਦੇ। ਉਹ ਤੋਂ ਪਹਿਲਾਂ ਦੀ ਮੈਂ ਕਿਹਾ 10 5 5 7 10 10 ਮਿੰਟ ਪਹਿਲਾਂ ਦੀ ਗੱਲ ਹੈਗੀ, 7 ਔਰ 7:20 ਦੇ ਵਿੱਚ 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 ਹੈਗੀ ਜੀ।
ਸਿਰਫ ਸਰ 4 ਨੰਬਰ ਦੀ ਪੁਲਿਸ ਪਿੱਛੇ ਸੀਗੀ ਸਰ?
ਨਹੀਂ, ਇਹ ਕੁਐਸਚਨ ਸਾਰੇ ਲੁਧਿਆਣੇ ਚੱਲ ਗਈ ਸੀਗੀ ਜੀ, ਕਿਉਂਕਿ ਇਹ ਤਾਂ ਹੁਣ SHO Sahib from the very very beginning ਜੀ ਮਗਰ ਲੱਗੇ ਹੋ ਸੀਗੇ ਜੀ ਇਹ।
ਓਕੇ।
ਹਾਂ, ਜਿੱਦਾਂ ਜਿੱਦਾਂ ਅੱਗੇ ਕਰੇ ਗਏ, ਉਦਾਂ ਦਾ ਪੁਲਿਸ ਐਕਟਿਵ ਹੋ ਗਈ ਸੀਗੀ ਜੀ।